ਨਾਦਰ ਸ਼ਾਹ ਦਿੱਲੀ ਤੱਕ ਲੁੱਟ ਕੇ ਜਦੋਂ ਵਾਪਸ ਆਇਆ ਨਾ, ਜਦੋਂ ਪੰਜਾਬ ਚੋਂ ਲੰਘਣ ਲੱਗਾ, ਉਹਨੇ ਦਿੱਲੀ 'ਚ 2.5 ਲੱਖ ਬੰਦਾ ਇੱਕੇ ਦਿਨ 'ਚ ਮਾਰਿਆ ਸੀ। ਇੱਕੇ ਦਿਨ 'ਚ 2.5 ਲੱਖ ਬੰਦਾ ਸਮੇਤ ਕੋਹੇ ਨੂਰ ਹੀਰਾ ਤੇ ਤਖਤੇ ਤਾਊਸ ਬੰਨ੍ਹ ਕੇ ਲਈ ਆਉਂਦਾ ਸੀ ਨਾਦਰ ਸ਼ਾਹ। ਪਰ ਉਹਨੂੰ ਨਹੀਂ ਸੀ ਪਤਾ ਵੀ ਅਜੇ ਲੰਮੇ ਚੋਲਿਆਂ ਵਾਲੇ ਨਿਹੰਗਾਂ ਨਾਲ ਵਾਹ ਪੈਣਾ ਮੇਰਾ। ਜਦੋਂ ਪੰਜਾਬ ਚੋਂ ਲੰਘਣ ਲੱਗਾ ਨਾ ਨਾਦਰ ਸ਼ਾਹ, ਟੁੱਟੀਆਂ ਕਿਰਪਾਨਾਂ ਤੇ ਮਰੀਅਲ ਘੋੜੇ ਲੈ ਕੇ ਸਿੱਖ ਸਰਦਾਰ ਨਾਦਰ ਦੇ ਗਲ ਇਹੋ ਜਿਹੇ ਪਏ ਕਿ ਲਾਹੌਰ ਜਾਂਦਿਆਂ ਜਾਂਦਿਆਂ ਤੱਕ ਨਾਦਰ ਸ਼ਾਹ ਨੂੰ ਨਾਨੀ ਚੇਤੇ ਆ ਗਈ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਆਹ ਕੌਣ ਆ? ਆਹ ਕਿਹੜੀਆਂ ਬਲਾਵਾਂ ਪੰਜਾਬ 'ਚ ਤੁਰੀਆਂ ਫਿਰਦੀਆਂ? ਮੈਨੂੰ ਕੋਈ ਰੋਕਣ ਵਾਲਾ ਨਹੀਂ, ਮੈਨੂੰ ਕੋਈ ਫੜਨ ਵਾਲਾ ਨਹੀਂ, ਮੇਰੇ ਰਸਤੇ 'ਚ ਕੋਈ ਅੜਨ ਵਾਲਾ ਨਹੀਂ, ਆਹ ਬੰਦੇ ਕੌਣ ਆ? ਤੇ ਜ਼ਕਰੀਆ ਖਾਨ ਕਹਿੰਦਾ ਸੀ ਇਹ ਸਿੱਖ ਹੁੰਦੇ ਆ, ਇਹਨਾਂ ਨੂੰ ਸਿੰਘ ਸਰਦਾਰ ਕਹਿੰਦੇ ਆ। ਕਹਿੰਦਾ ਕੁਝ ਖੁੱਲ੍ਹ ਕੇ ਦੱਸ ਇਹਨਾਂ ਬਾਰੇ। ਉਹ ਫਿਰ ਦੱਸਦਾ, ਕਹਿੰਦਾ ਸੁਣੋ ਸਿੰਘਾਂ ਦਾ ਹਾਲ ਧਿਆਨ ਧਰ ਕੇ, ਦੇਵਾਂ ਤੁਧ ਦੇ ਤਾਈਂ ਸੁਣਾ ਸ਼ਾਹ। ਗੁਰੂ ਨਾਨਕ ਮਸ਼ਹੂਰ ਫਕੀਰ ਹੋਇਆ, ਦਿੱਤਾ ਉਸ ਨੇ ਪੰਥ ਚਲਾ ਸ਼ਾਹ। ਫਿਰ ਉਸੇ ਹੀ ਗੱਦੀ ਤੇ ਗੁਰੂ ਗੋਬਿੰਦ ਸਿੰਘ ਨੇ ਝੰਡਾ ਸਿਰ ਗੁਰਿਆਈ ਝੁਲਾ ਸ਼ਾਹ। ਲਿਆ ਆਬੇ ਹਯਾਤ ਬਹਿਸ਼ਤ ਵਿੱਚੋਂ, ਦਿੱਤਾ ਇਹਨਾਂ ਦੇ ਤਾਈਂ ਛਕਾ ਸ਼ਾਹ। ਕਹਿੰਦਾ ਇਹਨਾਂ ਦਾ ਵੱਡ ਵਡੇਰਾ ਹੋਇਆ ਗੁਰੂ ਨਾਨਕ ਤੇ ਇਹਨਾਂ ਦਾ ਇੱਕ ਦਹਵਾਂ ਪੀਰ ਹੋਇਆ ਜਿਹਨੂੰ ਇਹ ਗੁਰੂ ਗੋਬਿੰਦ ਸਿੰਘ ਕਹਿੰਦੇ ਆ। ਉਹ ਪਤਾ ਨਹੀਂ ਇਹਨਾਂ ਨੂੰ ਬਾਟੇ 'ਚ ਕੀ ਘੋਲ ਕੇ ਪਿਆ ਗਿਆ ਏ ਵੀ ਇਹਨਾਂ ਦੀ ਕਾਇਆ ਕਲਪ ਹੋ ਗਈ ਆ। ਕਹਿੰਦਾ ਬਾਟੇ 'ਚ ਕੀ ਘੋਲ ਕੇ ਪਿਆ ਗਿਆ? ਕਹਿੰਦਾ ਖੁੱਲ੍ਹ ਕੇ ਦੱਸ। ਫਿਰ ਉਹ ਅਗਲੀ ਗੱਲ ਦੱਸਦਾ ਏ। ਉਹ ਕਹਿੰਦਾ ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਜਦੋਂ ਅੰਮ੍ਰਿਤ ਤਿਆਰ ਹੁੰਦਾ, ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਬਾਟਾ ਲੋਹੇ ਦਾ ਵਿੱਚ ਟਿਕਾ ਸ਼ਾਹ, ਪਾਣੀ ਵਿੱਚ ਪਤਾਸਿਆਂ ਪਾਏ ਕੇ ਤੇ ਖੰਡਾ ਲੋਹੇ ਦਾ ਵਿੱਚ ਫਰਾ ਸ਼ਾਹ। ਫਿਰ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਜਿਹੜੀਆਂ ਪੰਜ ਬਾਣੀਆਂ ਪੜ੍ਹਦੇ ਆ। ਉਹ ਕਹਿੰਦਾ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਉਹ ਜਿਹੜੀ ਇਹਨਾਂ ਨੂੰ ਗਿਆ ਸਿਖਾ ਸ਼ਾਹ। ਥੋੜ੍ਹੇ ਚਿਰ ਵਿੱਚ ਹੀ ਪੀਣ ਵਾਲੜੇ ਨੂੰ ਆਪਣੇ ਕੋਲ ਇਹ ਲੈਣ ਬੁਲਾ ਸ਼ਾਹ। ਕਹਿੰਦਾ ਫਿਰ ਕੀ ਕਰਦੇ ਆ? ਕਹਿੰਦਾ ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਮੁੜ ਕੇ ਸਾਰਾ ਹੀ ਦੇਣ ਛਕਾ ਸ਼ਾਹ। ਫਿਰ ਮਜ਼੍ਹਬੀ ਕਾਇਦੇ ਰਹਿਤਾਂ ਬਹਿਤਾਂ, ਫਿਰ ਮਜ਼੍ਹਬੀ ਕਾਇਦੇ ਸਮਝਾਏ ਕੇ ਤੇ ਨਾਲੇ ਦੇਣ ਕੜਾਹ ਖਵਾ ਸ਼ਾਹ। ਕਹਿੰਦਾ ਹੁੰਦਾ ਕੀ ਆ? ਉਹ ਕਹਿੰਦਾ ਹੋਇਆ ਕੀ, ਉਹ ਜਿਨ੍ਹਾਂ ਕੋਲੋਂ ਇੱਕ ਜੂੰ ਨਾ ਜਾਵੇ ਮਾਰੀ, ਨਾਲ ਹਾਥੀਆਂ ਜੰਗ ਮਚਾ ਸ਼ਾਹ। ਜਿਨ੍ਹਾਂ ਨੇ ਜੂੰ ਨਹੀਂ ਮਾਰ ਕੇ ਵੇਖੀ, ਉਹ ਪੰਜ ਘੁੱਟਾਂ ਇਹਨਾਂ ਦੇ ਗਲੇ ਤੋਂ ਥੱਲੇ ਕੀ ਉਤਰਨ, ਹਾਥੀ ਵੀ ਅੱਗੇ ਭਜਾ ਭਜਾ ਕੇ ਮਾਰੇ ਆ। ਨਾਦਰ ਸ਼ਾਹ ਕਹਿੰਦਾ ਫਿਰ ਇਹਨਾਂ ਨੂੰ ਖਤਮ ਕਿਉਂ ਨਹੀਂ ਕਰਦਾ? ਕਹਿੰਦਾ ਕਰੀਏ ਕੀ, ਜਿੰਨੇ ਖਤਮ ਕੀਤੇ ਦੁੱਗਣੇ ਹੋ ਗਏ ਆ। ਕਹਿੰਦਾ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਖਤਮ ਕਰ ਦੇ। ਕਹਿੰਦਾ ਕਿਹੜਾ ਖਾਣ ਪੀਣ? ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿਣ ਵਾਲੀ ਕੌਮ ਆ। ਮਰੀਅਲ ਘੋੜੇ ਤੇ ਟੁੱਟੀਆਂ ਕਿਰਪਾਨਾਂ ਲੈ ਕੇ ਸਾਡੇ ਗਲ ਪੈ ਜਾਂਦੇ ਆ। ਤੇ ਖਾਣ ਪੀਣ ਦੀ ਸੁਣ ਲਾ, ਰੁੱਖਾਂ ਦੀਆਂ ਛਿੱਲੜਾਂ, ਘਾਹ ਪੱਤੇ ਖਾ ਕੇ ਵੀ ਇਹਨਾਂ ਕਦੀ ਰੱਬ ਨੂੰ ਲਾਹਮਾ ਨਹੀਂ ਮਾਰਿਆ, ਰੱਬਾ ਭੁੱਖੇ ਮਰ ਚੱਲੇ। ਇਹ ਏਦਾਂ ਦੀ ਕੌਮ ਆ। ਤੇ ਜਿੱਦਣ ਕਦੇ ਇਹਨਾਂ ਨੂੰ ਛੋਲੇ ਖਾਣ ਨੂੰ ਲੰਗਰਾਂ 'ਚ ਮਿਲ ਜਾਣ, ਕਹਿੰਦਾ ਅੱਜ ਬਦਾਮ ਖਾਧੇ ਆ।
ਤੇ ਜਿੱਦਣ ਕਿਤੇ ਇਹਨਾਂ ਨੂੰ ਖਾਣ ਵਾਸਤੇ ਬਤਾਊਂ ਮਿਲ ਜਾਣ, ਕਹਿੰਦੇ ਅੱਜ ਬਟੇਰਾ ਭੁੰਨ ਕੇ ਖਾਧਾ। ਤੇ ਜਿੱਦਣ ਕਹਿੰਦਾ ਕੱਖ ਨਾ ਮਿਲੇ, ਕਹਿੰਦੇ ਉਦੋਂ ਢਿੱਡ ਤੇ ਹੱਥ ਫੇਰ ਕੇ ਕਹਿੰਦੇ ਲੰਗਰ ਹੀ ਮਸਤਾਨਾ ਹੋ ਗਿਆ ਸਾਡਾ। ਤੇ ਕਹਿੰਦਾ ਨਾ ਜਾਣੇ ਭਲਾ ਮਸਤਾਨਾ ਕਿਹੜੀ ਚੀਜ਼ ਹੁੰਦੀ ਆ, ਕੋਡ ਵਰਡ ਹੀ ਇਦਾਂ ਦੇ ਰੱਖੇ ਆ ਵੀ ਸਾਡੀ ਜਾਨ ਕੱਢ ਕੱਢ ਰੱਖੀ ਜਾਂਦੇ ਆ। ਉਦਣ ਨਾਦਰ ਸ਼ਾਹ ਨੇ ਉੱਠ ਕੇ ਕਿਹਾ ਸੀ, ਜ਼ਕਰੀਆ ਖਾਂ, ਖਤਮ ਕਰ ਦੇ ਸਾਰੇ, ਨਹੀਂ ਤੇ ਰਾਜ ਭਾਗ ਕਰਨਗੇ। ਫਿਰ ਜ਼ਕਰੀਆ ਖਾਂ ਨੇ ਤੁਹਾਡੇ ਸਿਰਾਂ ਤੇ ਨਾਮ ਰੱਖੇ ਸੀ। ਤੇ ਮੱਸੇ ਰੰਗੜ ਨੇ ਕਹਿ ਕੇ ਦਰਬਾਰ ਸਾਹਿਬ ਮੰਗਿਆ ਸੀ ਵੀ ਸਿੱਖੀ ਦਾ ਧੁਰਾ ਮੈਂ ਖਤਮ ਕਰੂੰਗਾ। ਉਹਨੂੰ ਕੀ ਪਤਾ ਸੀ ਵੀ ਇਹਨੂੰ ਕਈ ਖਤਮ ਕਰਨ ਆਏ, ਇਹ ਜੋਤ ਤੇ ਜਗਦੀ ਰਹਿਣੀ, ਪਰ ਇੱਥੋਂ ਕਈਆਂ ਨੇ ਜੋਤਾਂ ਬੁਝਾ ਕੇ ਚਲੇ ਜਾਣਾ ਆਪਣੀਆਂ। ਮੱਸੇ ਦੀ ਬੇਗਮ ਨੇ ਲਾਸ਼ ਰੱਖ ਕੇ ਆਖਿਆ, ਸੂਬੇਦਾਰਾ, ਇਨਸਾਫ ਚਾਹੀਦਾ ਮੈਨੂੰ, ਖੂਨ ਦੇ ਵੰਡੇ ਖੂਨ ਚਾਹੀਦਾ, ਸਿਰ ਦੇ ਵੰਡੇ ਸਿਰ ਚਾਹੀਦਾ। ਮੇਰਾ ਪਤੀ ਮਾਰਿਆ ਏ, ਮਾਰਨ ਵਾਲੇ ਕਿੱਧਰ ਆਏ, ਕਿੱਧਰ ਗਏ, ਮੈਨੂੰ ਕੱਖ ਨਹੀਂ ਪਤਾ। ਸੂਬੇਦਾਰ ਨੇ ਮੱਸੇ ਰੰਗੜ ਦੀ ਬੇਗਮ ਨੂੰ ਆਖਿਆ ਵੀ ਤੂੰ ਜਾ ਸਕਦੀ ਐ, ਮੈਂ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਤੇਰਾ ਇਨਸਾਫ ਪੂਰਾ ਕਰਕੇ ਦਿਆਂਗਾ। ਕਹਿੰਦੀ ਮੈਨੂੰ ਇਨਸਾਫ ਚਾਹੀਦਾ, ਵਰਨਾ ਤੇਰੀ ਕਚਹਿਰੀ ਵਿੱਚ ਕਟਾਰੀ ਮਾਰ ਕੇ ਮੈਂ ਆਪਣੀ ਜਾਨ ਦੇ ਦੇਣੀ ਆ ਤੇ ਇਲਜ਼ਾਮ ਤੇਰੇ ਸਿਰ ਦੇ ਉੱਤੇ ਮੈਂ ਲਵਾਉਂਗੀ। ਲਓ ਜੀ, ਮੱਸੇ ਦੀ ਬੇਗਮ ਚਲੀ ਗਈ। ਜ਼ਕਰੀਆ ਖਾਂ ਬੈਠਾ ਸੋਚਦਾ ਵੀ ਮੱਸੇ ਰੰਗੜ ਨੂੰ ਮਾਰਨ ਵਾਲੇ ਆਏ ਕਿੱਥੋਂ? ਪੰਜਾਬ ਮਾਝਾ ਤੇ ਸਿੱਖਾਂ ਤੋਂ ਖਾਲੀ ਪਿਆ, ਨਾ ਕੋਈ ਘਰ ਘਾਟ 'ਚ ਵਸਦਾ, ਨਾ ਕੋਈ ਪਿੰਡਾਂ 'ਚ ਵਸਦਾ, ਨਾ ਕੋਈ ਖੇਤਾਂ 'ਚ ਵਸਦਾ। ਮਾਰਨ ਵਾਲੇ ਆਕਾਸ਼ੋਂ ਉਤਰੇ ਆ ਕਿ ਧਰਤੀ 'ਚੋਂ ਪੈਦਾ ਹੋਏ ਆ? ਲਾਗੇ ਬੈਠੇ ਵਜ਼ੀਰ ਨੇ ਆਖਿਆ, ਸੂਬੇਦਾਰਾ, ਇਹ ਤੇ ਫਿਰ ਉਹੋ ਹੀ ਦੱਸਣਗੇ ਜਿਹੜੇ ਇੱਥੋਂ ਬੋਬੇ ਇਕੱਠੇ ਕਰ ਕਰਕੇ ਖੜਦੇ ਰਹੇ, ਸਾਰੇ ਚੌਧਰੀ ਇਕੱਠੇ ਕਰੀਏ ਹਾਂ।